ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਕਹਿੰਦੇ ਹਨ ਕਿ Sukhvir Badal ਬਹੁਤ ਹੀ ਜ਼ਿਆਦਾ ਆਪਣੇ ਆਪ ਨੂੰ ਚੁਸਤ ਚਲਾਕ ਬਣ ਰਹੇ ਸੀ। ਹੁਣ Sukhvir Badal ਦੀ ਇੱਕ ਵੱਡੀ ਚੋਰੀ ਫੜੀ ਜਾ ਚੁੱਕੀ ਹੈ। ਜੀ ਹਾਂ ਦੋਸਤੋ, Sukhvir Badal ਭਗਵੰਤ ਮਾਨ ਦੇ ਉੱਤੇ ਇਹ ਵੱਡੇ ਇਲਜ਼ਾਮ ਲਗਾ ਰਹੇ ਸੀ। ਇੱਕ ਨੈੱਟ ਦੇ ਉੱਤੇ ਅਸ਼ਲੀਲ ਵੀਡੀਓ ਵਾਇਰਲ ਕਰਦੇ ਹਨ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਮਾਹੌਲ ਗਰਮਾਇਆ ਹੋਇਆ ਹੈ। ਹੋਰ ਪਾਰਟੀਆਂ ਦੇ ਵੱਲੋਂ ਵੀ ਇਸ ਵੀਡੀਓ ਨੂੰ ਸੱਚ ਦੱਸਿਆ ਜਾ ਰਿਹਾ ਹੈ ਤੇ Sukhvir Badal ਦੇ ਵੱਲੋਂ ਵੀ। ਪਰ ਇਸ ਅਸ਼ਲੀਲ ਵੀਡੀਓ ਦਾ ਅਸਲ ਸੱਚ ਕੀ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਕਿਉਂਕਿ Sukhvir Badal ਦੀ ਚੋਰੀ ਫੜੀ ਜਾ ਚੁੱਕੀ ਹੈ। Sukhvir Badal ਨੇ ਭਗਵੰਤ ਮਾਨ ਦੀ ਇੱਕ ਅਸ਼ਲੀਲ ਵੀਡੀਓ ਪਾ ਕੇ ਆਪਣੇ ਆਪ ਨੂੰ ਭਗਵੰਤ ਮਾਨ ਦੇ ਸ਼ਿਕੰਜੇ ਦੇ ਵਿੱਚ ਫਸਾ ਦਿੱਤਾ ਹੈ, ਕਿਉਂਕਿ ਦੋਸਤੋ ਇੱਕ ਪਾਸੇ ਤਾਂ ਤਰਨ ਤਾਰਨ ਦੀ ਜ਼ਮੀਨੀ ਚੋਣਾਂ ਦੇ ਵਿੱਚ ਕਹਿੰਦੇ ਹਨ ਕਿ Sukhvir Singh Badal ਨੇ ਧੱਕਾ ਕਰਕੇ ਇੰਨੀਆਂ ਜ਼ਿਆਦਾ ਵੋਟਾਂ ਹਾਸਲ ਕੀਤੀਆਂ ਹਨ, ਜਦ ਕਿ ਇਹ ਸਾਰੀਆਂ ਵੋਟਾਂ ਭਗਵੰਤ ਮਾਨ ਦੇ ਹੱਕ ਦੇ ਵਿੱਚ ਜਾਣੀਆਂ ਸੀ। ਤੇ ਹੁਣ ਇਹ ਤਾਂ ਗੱਲ ਇੱਕ ਪਾਸੇ ਹੈ, ਤੇ ਜਿਹੜੀ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Sukhvir Badal ਇੱਕ ਅਜਿਹੀ ਭਗਵੰਤ ਮਾਨ ਦੀ ਪੁਰਾਣੀ ਵੀਡੀਓ ਨੈੱਟ ਦੇ ਉੱਤੇ ਪਾਉਂਦੇ ਹਨ, ਜਿਸ ਨੂੰ ਅਸ਼ਲੀਲ ਵੀਡੀਓ ਦੱਸਿਆ ਜਾ ਰਿਹਾ ਹੈ। ਪਰ ਪੰਜਾਬ ਦੀਆਂ ਸਾਰੀਆਂ ਪਾਰਟੀਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਬੀਜੇਪੀ ਪਾਰਟੀ ਹੋਵੇ, ਚਾਹੇ ਫਿਰ ਉਹ ਕਾਂਗਰਸ ਹੋਵੇ, ਸਾਰੀਆਂ ਆਮ ਪਾਰਟੀ ਦੀਆਂ ਲੱਤਾਂ ਖਿੱਚਣ ਤੇ ਲੱਗੀਆਂ ਹੋਈਆਂ ਹਨ। ਪਰ ਕਹਿੰਦੇ ਹਨ ਪੰਜਾਬ ਦੇ ਮੁੱਖ ਮੰਤਰੀ ਕਦੇ ਵੀ ਕਿਸੇ ਦੀਆਂ ਧਮਕੀਆਂ ਤੋਂ ਨਹੀਂ ਡਰਦੇ, ਕਿਉਂਕਿ ਉਹ ਇੱਕ ਸੱਚੇ ਪੱਕੇ ਲੀਡਰ ਹਨ। ਜਿਹੜੇ ਪੰਜਾਬ ਦੇ ਮੁੱਖ ਮੰਤਰੀ Sukhvir Singh Badal ਸਾਬਕਾ ਮੁੱਖ ਮੰਤਰੀ ਸਨ, ਉਹ ਇੱਕ ਝੂਠੇ ਪੈ ਚੁੱਕੇ ਹਨ। ਉਹਨਾਂ ਤੇ ਬੇਅਦਬੀ ਦੇ ਮਾਮਲੇ ਵੀ ਦਰਜ ਹੋ ਚੁੱਕੇ ਹਨ, ਜਿਸ ਕਰਕੇ ਉਹ ਪੰਜਾਬ ਦੀ ਸਰਕਾਰ ਨੂੰ ਡੇਗਣ ਦੇ ਲਈ ਪੂਰੀ ਤਰ੍ਹਾਂ ਜ਼ੋਰ ਲਗਾ ਰਹੇ ਹਨ, ਪਰ ਕਿਸੇ ਵੀ ਪਾਸਿਓਂ ਉਹ ਸਫਲ ਨਹੀਂ ਹੋ ਰਹੇ। ਇਸ ਕਰਕੇ ਹੁਣ ਜਿਹੜੀ ਉਹਨਾਂ ਨੇ ਵੀਡੀਓ ਇੱਕ ਭਗਵੰਤ ਮਾਨ ਦੀ ਲੀਕ ਕੀਤੀ ਹੈ, ਉਹ ਵੀਡੀਓ ਵੀ ਇਹ ਸੱਚ ਸਾਹਮਣੇ ਆਇਆ ਹੈ ਤੇ ਉਹ ਪੁਰਾਣੀ ਵੀਡੀਓ ਏ ਆਈ ਦੇ ਨਾਲ ਜੋੜ ਕੇ ਬਣਾਈ ਗਈ ਹੈ। ਇਹ ਗੱਲ ਬਿਲਕੁਲ ਸੱਚ ਹੋ ਚੁੱਕੀ ਹੈ ਕਿ ਉਹ ਇੱਕ ਝੂਠੀ ਵੀਡੀਓ ਹੈ। ਏ ਆਈ ਦੇ ਨਾਲ ਪੁਰਾਣੀ ਵੀਡੀਓ ਨੂੰ, ਜਿਹੜੀ ਜਦੋਂ ਭਗਵੰਤ ਮਾਨ ਸਾਹਿਬ ਫਨੀ ਵੀਡੀਓ ਬਣਾਉਂਦੇ ਸੀ ਉਦੋਂ ਦੀ ਵੀਡੀਓ ਇਹ Sukhvir Badal ਦੇ ਵੱਲੋਂ ਇਹ ਨੈੱਟ ਦੇ ਉੱਤੇ ਵਾਇਰਲ ਕੀਤੀ ਗਈ ਹੈ। ਪਰ ਪੰਜਾਬ ਦੇ ਲੋਕਾਂ ਨੂੰ ਸਭ ਨੂੰ ਸੱਚ ਪਤਾ ਹੈ ਕਿ ਭਗਵੰਤ ਮਾਨ ਸਾਹਿਬ ਕਿੰਨੇ ਕੁ ਸੱਚੇ ਬੰਦੇ ਹਨ, ਕਿੰਨੇ ਇਮਾਨਦਾਰ ਹਨ, ਤੇ ਜਿਹੜੇ Sukhvir Badal ਹਨ ਉਹ ਕਿੰਨੇ ਕੁ ਚੋਰ ਹਨ, ਕਿੰਨੇ ਕੁ ਝੂਠੇ ਹਨ, ਕਿੰਨੇ ਕੁ ਠੱਗ ਹਨ, ਇਹ ਵੀ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਹਨ। ਤੇ ਦੋਸਤੋ, ਹੁਣ ਸੁਖਬੀਰ ਬਾਦਲ ਦੀ ਇਹ ਚੁਸਤ ਚਲਾਕੀ ਫੜੀ ਜਾ ਚੁੱਕੀ ਹੈ, ਜਿਸ ਤੋਂ ਬਾਅਦ ਬਾਦਲ ਹਰਸਿਮਰਤ ਕੌਰ ਚਿੰਤਾ ਦੇ ਵਿੱਚ ਹੈ, ਸੁਖਬੀਰ ਬਾਦਲ ਵੀ ਚਿੰਤਾ ਦੇ ਵਿੱਚ ਹੈ, ਕਿਉਂਕਿ ਉਹਨਾਂ ਨੂੰ ਇਹ ਡਰ ਸਤਾ ਰਿਹਾ ਹੈ ਕਿਤੇ ਬਿਕਰਮ ਸਿੰਘ ਮਜੀਠੀਆ ਦੀ ਤਰ੍ਹਾਂ ਭਗਵੰਤ ਮਾਨ ਹੁਣ ਇਹਨਾਂ ਨੂੰ ਵੀ ਨਾਭਾ ਦੀ ਜੇਲ੍ਹ ਦੇ ਵਿੱਚ ਜਾਂ ਫਿਰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੁੱਟ ਨਾ ਦੇਣ, ਜਿਸ ਕਰਕੇ ਉਹ ਕਦੇ ਤਾਂ ਅਜਿਹੀਆਂ ਹਰਕਤਾਂ ਕਰਦੇ ਹਨ ਤੇ ਕਦੇ ਅਜਿਹੀਆਂ ਹਰਕਤਾਂ ਕਰਨ ਤੋਂ ਬਾਅਦ ਪੰਜਾਬ ਦੀ ਸਰਕਾਰ ਤੋਂ ਮਾਫੀਆਂ ਵੀ ਮੰਗਦੇ ਹਨ। ਤੇ ਦੋਸਤੋ, ਹੁਣ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ, ਤੁਸੀਂ ਕਿਹੜੀ ਪਾਰਟੀ ਦੇ ਵੱਲ ਹੋ, ਕਿਹੜੀ ਪਾਰਟੀ ਨੂੰ ਪਿਆਰ ਕਰਦੇ ਹੋ, ਕਿਹੜੀ ਪਾਰਟੀ ਨੂੰ ਤੁਸੀਂ ਸਪੋਰਟ ਕਰਦੇ ਹੋ। ਤੇ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।